ਬੈਠੋ ਤੁਸੀਂ, ਅਸੀਂ ਆਉਂਦੇ ਹਾਂ। ਆਜੋ।
ਆਜੋ।
ਦਿਖਾਉਣੇ ਤੁਹਾਨੂੰ ਸਾਰਾ ਕੁਝ।
ਬਾਹਰ।
ਆਜੋ, ਇੱਥੇ ਖੜ੍ਹ ਜਾਓ।
ਵੇਖਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰੋ ਅਸੀਂ ਪਹੁੰਚੇ ਹਾਂ ਪਿੰਡ ਝੋੜ ਰੋਹੀ, ਜ਼ਿਲ੍ਹਾ ਸਰਸਾ, ਹਰਿਆਣਾ, ਜਿੱਥੋਂ ਦਾ ਕਿ ਇੱਕ ਇਤਿਹਾਸਕ ਗੁਰਦੁਆਰਾ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਧਰਤੀ, ਜਿੱਥੇ ਕਿ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਤੇ ਉਨੀ ਕੁ ਤੁਹਾਡੇ ਨਾਲ ਸਾਂਝੀ ਕਰਦਾ ਵੀ ਇਸ ਜਗ੍ਹਾ ਦੇ ਉੱਤੇ ਸਾਡੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਰਾਤ ਕੱਟੀ ਸੀ ਅਤੇ ਦੱਸਣ ਦੇ ਮੁਤਾਬਕ ਪਤਾ ਲੱਗਿਆ ਕਿ ਇਸ ਗੁਰਦੁਆਰੇ ਦੇ ਵਿੱਚ, ਇਤਿਹਾਸਕ ਗੁਰਦੁਆਰੇ ਦੇ ਜਿਹੜੇ ਹੈਗੇ ਆ, ਜੋ ਉਹਨਾਂ ਨੇ ਇੱਥੇ ਰਾਤ ਕੱਟੀ, ਇੱਥੇ ਤੀਰ ਚਲਾਇਆ ਉਸ ਸਮੇਂ ਦੇ ਵਿੱਚ, ਉਹ ਵੀ ਸਾਨੂੰ ਅੱਜ ਅਸੀਂ ਉਹਨਾਂ ਦੇ ਦਰਸ਼ਨ ਕਰਾਉਣ ਆਏ ਆ, ਜਿੱਥੇ ਦਸਵੇਂ ਪਾਤਸ਼ਾਹ ਜੀ ਨੇ ਘੋੜਾ ਬੰਨ੍ਹਿਆ, ਜੋ ਕਿ ਸਦੀਆਂ ਬੀਤ ਗਈਆਂ, ਯੁੱਗ ਪਲਟ ਗਏ ਆ, ਉਸ ਜਗ੍ਹਾ ਦੇ ਉੱਤੇ ਉਹ ਅੱਜ ਵੀ ਹਰੇ ਦਾ ਹਰਾ, ਜਿਉਂ ਦੀ ਤਿਉਂ ਆ। ਤੇ ਅੱਜ ਤੁਹਾਨੂੰ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਆ। ਆਜੋ। ਜੋ ਕਿ ਇਹ ਸਾਡੇ ਦਸਵੇਂ ਪਾਤਸ਼ਾਹ ਜੀ ਨੇ ਇੱਕ ਜੋ ਸਾਨੂੰ ਜਾਣਕਾਰੀ ਮਿਲੀ ਹੈ ਵੀ ਤੀਰ ਆ ਜੋ ਸਾਨੂੰ ਮਿਲਿਆ ਸੀ, ਉਸ ਟਾਈਮ ਦੇ ਵਿੱਚ ਇਹਨਾਂ ਨੇ ਛੱਡਿਆ ਸੀ ਮਹਾਰਾਜ ਜੀ ਨੇ। ਇਹ ਸਾਡਾ ਦਰਬਾਰ ਸਾਹਿਬ ਹੈ, ਜੋ ਕਿ ਇੱਕ ਬਹੁਤ ਹੀ ਸੋਹਣਾ ਅਤੇ ਦੂਰੋਂ ਨੇੜਿਓਂ ਸੰਗਤਾਂ ਇੱਥੇ ਆਉਂਦੀਆਂ ਨੇ ਤੇ ਹਰ ਤਰ੍ਹਾਂ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਤੇ ਅੱਗੇ ਵੀ ਤੁਹਾਨੂੰ ਆਜੋ ਦਿਖਾਉਣੇ ਆ, ਇੱਥੇ ਤਲਾਬ ਵੀ ਹੈ ਤੇ ਇਸ ਇਤਿਹਾਸਕ ਜਗ੍ਹਾ ਦੇ ਉੱਤੇ ਦੇਖੋ, ਇੱਕ ਇਹਦੇ ਵਿੱਚ ਪਾਬੰਦੀ ਲੱਗੀ ਹੋਈ ਹੈ ਕਿਉਂਕਿ ਲੋਕ ਇੱਥੇ ਪਰ ਦੁੱਧ, ਤੇਲ ਜੋ ਵੀ ਚੜਾਉਂਦੇ ਨਾ। ਇਹ ਦੇਖੋ, ਇਹ ਜੰਡ ਸਾਹਿਬ ਹੈ ਤੇ ਬਾਣਾ ਹੈਗਾ। ਸੋ ਪਰਮਾਤਮਾ ਦੀ ਮਿਹਰ ਨਾਲ ਇਹ ਜਿਉਂ ਦੀ ਤਿਉਂ ਆ, ਸਦੀਆਂ ਵਰਤ ਗਈਆਂ। ਜੋ ਕਿ ਇਸ ਤੇ ਇਤਿਹਾਸਕ ਪੱਥਰ ਲਿਖਿਆ ਹੋਇਆ ਸੀਗਾ, ਉਹ ਪਤਾ ਨਹੀਂ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ, ਮੈਨੂੰ ਨਹੀਂ ਪਤਾ ਇੰਨਾ, ਕਿਉਂਕਿ ਕਾਫੀ ਸਮਾਂ ਹੋ ਗਿਆ ਮੈਨੂੰ ਵੀ ਆਏ ਨੂੰ ਇੱਥੇ। ਤੇ ਬਾਕੀ ਤੁਹਾਨੂੰ ਇੱਥੋਂ ਦੇ ਜਿਹੜੇ ਸੇਵਾਦਾਰ ਆ, ਗ੍ਰੰਥੀ ਜੀ, ਬਾਬਾ ਜੀ ਹੈ, ਉਹਨਾਂ ਨਾਲ ਵੀ ਮਿਲਾਉਣੇ ਆ। ਤੇ ਇਹ ਜਿਹੜਾ ਪਿੰਡ ਝੋਟ ਰੋਹੀ, ਉਧਰ ਲੰਗਰ ਹਾਲ ਆ। ਇਹ ਸਾਡੇ ਨਿਸ਼ਾਨ ਸਾਹਿਬ ਹੈ ਜੋ ਕਿ ਇੱਕ ਪੂਜਣਯੋਗ ਹੈ। ਉਸ ਟਾਈਮ ਦੇ ਵਿੱਚ ਅੱਜ ਅਸੀਂ ਭਾਗਾਂ ਦਿਨ ਮੰਨਦੇ ਹਾਂ ਵੀ ਸਾਡੇ ਨਾਲ ਸੰਗਤ ਆਈ ਹੈ। ਅਸੀਂ ਪਿੰਡ ਫੂਸ ਮੰਡੀ ਤੋਂ ਝੋਟ ਰੋਹੀ ਆਏ ਹਾਂ ਤੇ ਬਾਬਾ ਜੀ ਨਾਲ ਵੀ ਤੁਹਾਨੂੰ ਦਰਸ਼ਨ ਮੇਲੇ ਕਰਾਉਣੇ ਆ। ਆਜੋ, ਤੁਸੀਂ ਨਾਲ ਜੁੜੇ ਰਹੋ। ਆ ਜਾ ਸਿੱਧਾ ਬਾਬਾ ਜੀ, ਆਜੋ। ਸਾਰਾ ਦਿਖਾ ਦੇਖ ਪੂਰਾ ਦੇਖ। ਇਹ ਨਹੀਂ ਨਹੀਂ, ਇਹ ਪਹਿਲਾਂ ਤਲਾਬ ਬਣਾਇਆ ਹੋਇਆ ਸੀਗਾ ਜੀ। ਇਹ ਹੁਣ ਪਾਣੀ ਦੀ ਵਰਤੋਂ ਵਾਸਤੇ, ਨਹੀਂ ਨਹੀਂ, ਇਹ ਹੁਣ ਕੱਸੀ ਦੇ ਪਾਣੀ ਵਾਸਤੇ, ਇਹ ਹੁਣ ਕੱਸੀ ਦੇ ਪਾਣੀ ਵਾਸਤੇ ਰੱਖ ਲਿਆ ਪੀਣ ਵਾਸਤੇ। ਤੇ ਇਹਦਾ ਪਾਣੀ ਜਿਹੜਾ ਅੰਦਰ ਸਪਲਾਈ ਹੁੰਦਾ ਹੈਗਾ। ਤੇ ਪਹਿਲਾਂ ਇੱਥੇ ਤਲਾਅ ਹੁੰਦਾ ਸੀਗਾ, ਹੁਣ ਇਹ ਤਲਾਅ ਨਹੀਂ ਹੈਗਾ, ਤਲਾਅ ਉਧਰ ਬਣਾ ਦਿੱਤਾ ਹੈਗਾ ਹੈ।